ਪਰ ਨਾਮ ਤੋਂ ਬਗੈਰ, ਬੰਦਗੀ ਤੋਂ ਬਗੈਰ ਕੋਈ ਵੀ ਸਾਥੀ ਨਹੀਂ ਹੈ, ਕੋਈ ਵੀ ਪੱਕਾ ਬੇਲੀ ਨਹੀਂ ਹੈ। ਇਹ ਅਸਲੀਅਤ ਹੈ। ਮਨੁੱਖ ਚਲੋ ਇਸ ਗੱਲ ਵੱਲ ਧਿਆਨ ਬਹੁਤਾ ਨਹੀਂ ਦਿੰਦਾ, ਕਿਉਂਕਿ ਮਨੁੱਖ ਦਾ ਧਿਆਨ ਸੰਸਾਰ ਵੱਲ ਹੁੰਦਾ ਹੈ, ਸੰਸਾਰ ਦੇ ਪਦਾਰਥਾਂ ਦੇ ਮੋਹ ਵੱਲ ਹੁੰਦਾ ਹੈ, ਪਰਿਵਾਰ ਦੇ ਮੋਹ ਵੱਲ ਹੁੰਦਾ ਹੈ। ਪਰ ਇਹ ਅਸਲੀਅਤ ਹੈ ਵੀ ਜਗਤ ਦੇ ਅੰਦਰ, ਇਸ ਸੰਸਾਰ ਦੇ ਅੰਦਰ ਕੋਈ ਪੱਕਾ ਸਾਥੀ ਨਹੀਂ ਹੈ ਨਾਮ ਤੋਂ ਬਗੈਰ। ਚਾਹੇ ਅਸੀਂ ਜਿਹਦੇ ਨਾਲ ਮਰਜ਼ੀ ਪੱਕੀ ਸਾਂਝ ਪਾ ਕੇ ਬੈਠ ਜਾਈਏ, ਚਾਹੇ ਪਦਾਰਥਾਂ ਨਾਲ ਸਾਂਝ ਪਾ ਲਈਏ, ਚਾਹੇ ਧਨ ਦੌਲਤ ਨਾਲ ਸਾਂਝ ਪਾ ਲਈਏ, ਚਾਹੇ ਸਾਕ ਸੰਬੰਧੀਆਂ ਨਾਲ, ਆਪਣਿਆਂ ਨਾਲ ਸਾਂਝ ਪਾ ਲਈਏ, ਪੱਕੀ ਸਾਂਝ ਪਾ ਲਈਏ ਭਾਵੇਂ, ਪਰ ਯਾਦ ਰੱਖਿਓ ਪੱਕਾ ਸਾਥੀ ਕੋਈ ਵੀ ਨਹੀਂ ਹੈ ਇਸ ਜਗਤ ਦੇ ਅੰਦਰ। ਨਾਲ ਨਿਭਣ ਵਾਲਾ ਕੋਈ ਵੀ ਨਹੀਂ ਇਸ ਸੰਸਾਰ ਦੇ ਅੰਦਰ। ਕੋਈ ਨਹੀਂ ਹੈ ਜਿਹੜਾ ਸਾਡਾ ਅੰਤਲੇ ਸਮੇਂ ਵੀ ਸਾਥ ਦੇ ਸਕੇ। ਗੁਰਬਾਣੀ ਦੇ ਅੰਦਰ ਬਚਨ ਹੈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਦਾ। ਸਾਹਿਬ ਜੀ ਕਹਿੰਦੇ, ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਕਿਹਦੇ ਕਿੰਦੇ ਨਾਲ ਮਿੱਤਰਤਾ ਪਾਏਗਾ? ਸੰਸਾਰ ਦੇ ਵਿੱਚ ਹੀ ਸਾਥੀ ਬਣਾਉਂਦਾ ਹੈ ਨਾ ਮਨੁੱਖ, ਸੰਸਾਰ ਦੇ ਵਿੱਚ ਹੀ ਮਨੁੱਖ ਮਿੱਤਰਤਾ ਦੋਸਤੀ ਗੰਢਦਾ ਹੈ। ਪਰ ਸਾਹਿਬ ਜੀ ਕਹਿੰਦੇ ਜਗਤ ਤਾਂ ਚੱਲਣ ਹਾਰ ਹੈ, ਸੰਸਾਰ ਥਿਰ ਰਹਿਣ ਵਾਲਾ ਥੋੜੀ ਹੈ, ਜਗਤ ਥਿਰ ਰਹਿਣ ਵਾਲਾ ਥੋੜੀ ਹੈ, ਇਹ ਤਾਂ ਬਿਨਸਨਹਾਰ ਹੈ। ਨਾਮ ਤੋਂ ਬਗੈਰ ਸਾਹਿਬ ਜੀ ਕਹਿੰਦੇ ਸੰਸਾਰ ਵਿੱਚ ਕਿੰਦੇ ਨਾਲ ਦੋਸਤੀ ਕਰੇਗਾ? ਜੇ ਦੋਸਤੀ ਕਰ ਵੀ ਲਈ ਤਾਂ ਸਾਹਿਬ ਕਹਿੰਦੇ ਉਹ ਪੱਕੀ ਦੋਸਤੀ ਮਿੱਤਰਤਾ ਨਹੀਂ ਹੈ, ਉਹ ਕੱਚੀ ਹੈ, ਉਹ ਟੁੱਟ ਜਾਣੀ ਹੈ, ਵਿਛੜ ਜਾਣੀ ਹੈ, ਉਹ ਪੱਕੇ ਸਾਥੀ ਨਹੀਂ ਹੈ। ਕਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ, ਸਾਰੇ ਸੰਸਾਰ ਨੇ ਚਲਾ ਜਾਣਾ, ਪੱਕਾ ਸਾਥੀ ਕੋਈ ਵੀ ਨਹੀਂ ਹੈ। ਚਲੋ ਤੁਹਾਨੂੰ ਸ਼ਾਇਦ ਯਾਦ ਹੋਵੇਗਾ, ਅੱਜ ਚਲੋ ਸ਼ਬਦ ਬਹੁਤ ਘੱਟ ਸੁਣਨ ਨੂੰ ਮਿਲਦਾ ਹੈ, ਕਿਉਂਕਿ ਅੱਜ ਸਾਧਨ ਆ ਗਏ। ਜਦੋਂ ਮਨੁੱਖ ਚੜ੍ਹਾਈ ਕਰ ਜਾਂਦਾ ਤੇ ਚਲੋ ਵੈਨ ਬੁਲਾ ਲਈ ਜਾਂ ਗੱਡੀ ਬੁਲਾ ਲਈ, ਉਹਦੇ ਤੇ ਸ਼ਮਸ਼ਾਨ ਭੂਮੀ ਲੈ ਜਾਂਦੇ ਨੇ, ਸ਼ਾਇਦ ਤੁਹਾਨੂੰ ਪਤਾ ਹੋਵੇ। ਉਹ ਜ਼ਿਆਦਾਤਰ ਸ਼ਬਦ ਵਰਤਿਆ ਨਹੀਂ ਜਾਂਦਾ ਘਰਾਂ 'ਚ। ਮੈਨੂੰ ਯਾਦ ਹੈ ਮੈਂ ਘਰ ਦੇ ਵਿੱਚ ਜਦੋਂ ਇਹ ਸ਼ਬਦ ਵਰਤਿਆ ਨੇ ਤੇ ਸਾਰਾ ਟੱਬਰ ਟੁੱਟ ਕੇ ਪੈ ਗਿਆ ਵੀ ਤੂੰ ਸ਼ਬਦ ਕਿਉਂ ਵਰਤਿਆ। ਇਹ ਸ਼ਬਦ ਉਦੋਂ ਵਰਤੀਦਾ ਹੈ ਜਦੋਂ ਸੰਸਾਰ ਤੋਂ ਮਨੁੱਖ ਚੜ੍ਹਾਈ ਕਰ ਜਾਂਦਾ ਹੈ, ਹਾਲਾਂਕਿ ਉਹ ਸ਼ਬਦ ਹੈ ਸੱਚ।
ਜਦੋਂ ਵੀ ਮਨੁੱਖ ਨੂੰ ਮੋਢਿਆਂ ਤੇ ਲੈ ਕੇ ਜਾਇਆ ਜਾਂਦਾ ਸੀ, ਕਿਉਂਕਿ ਚਲੋ ਅੱਜ ਸਾਧਨ ਬਹੁਤ, ਇਸ ਲਈ ਆਪਾਂ ਕੱਲ੍ਹ ਵੀ ਬੇਨਤੀ ਕੀਤੀ ਨਾ ਵੀ ਬਾਬਾ ਫਰੀਦ ਜੀ ਆਖਦੇ, ਦੇਖੋ ਬੰਦਾ ਚੱਲਿਆ ਚੌ ਜਣਿਆਂ ਦੇ ਕੰਨ, ਪਹਿਲਾਂ ਮੋਢਿਆਂ ਤੇ ਚਾਰ ਮੋਢੇ ਦਿੱਤੇ ਜਾਂਦੇ ਸਨ ਅਰਥੀ ਨੂੰ। ਤੇ ਉਦੋਂ ਸ਼ਬਦ ਵਰਤਿਆ ਜਾਂਦਾ ਸੀ ਵੀ RAM ਨਾਮ ਸੱਤ ਹੈ। ਇੱਕ ਦੋ ਜਣੇ ਬੋਲਦੇ, ਪਿੱਛੇ ਸਾਰੇ ਬੋਲਦੇ ਵੀ ਸੱਤ ਹੈ। ਉਹਨਾਂ ਦਾ ਭਾਵ ਕੀ ਹੈ? ਹੁਣ ਜਿਹੜਾ ਚੜ੍ਹਾਈ ਕਰ ਗਿਆ ਉਹਨੂੰ ਥੋੜਾ ਦੱਸਿਆ ਜਾ ਰਿਹਾ ਹੈ, ਜਾਂ ਲੰਘਦੇ ਟੱਪਦੇ ਜਾਂ ਉਸ ਅਰਥੀ ਦੇ ਨਾਲ ਉਹਨੂੰ ਦੱਸਿਆ ਜਾ ਰਿਹਾ, ਭਲਿਓ ਪਰਮਾਤਮਾ ਦਾ ਨਾਮ ਸੱਤ ਹੈ, ਬਾਕੀ ਸਭ ਝੂਠ ਹੈ। ਤੇ ਵਾਰ-ਵਾਰ ਜਦੋਂ ਤੱਕ ਸ਼ਮਸ਼ਾਨ ਭੂਮੀ ਨਹੀਂ ਆ ਜਾਂਦੀ ਉਦੋਂ ਤੱਕ ਇਹ ਸ਼ਬਦ ਵਰਤੇ ਜਾਂਦੇ ਸਨ ਵੀ RAM ਨਾਮ ਸੱਤ ਹੈ, RAM ਨਾਮ ਸੱਤ ਹੈ। ਉਹਦਾ ਭਾਵ ਕੀ ਹੈ? ਵੀ ਇਹ ਭੁਲੇਖਾ ਨਾ ਖਾ ਲਈ ਵੀ ਸੰਸਾਰ 'ਚ ਤੂੰ ਟਿਕਿਆ ਰਹੇਗਾ ਹਮੇਸ਼ਾ। ਵੇਖ ਅੱਜ ਅਸੀਂ ਇਹਨੂੰ ਲੈ ਕੇ ਚੱਲੇ ਹਾਂ, ਇਸ ਤੋਂ ਬਾਅਦ ਅਗਲੇ ਦੀ ਵਾਰੀ ਆ ਜਾਣੀ ਹੈ। ਜਿਹਨੂੰ ਬਾਬਾ ਫਰੀਦ ਜੀ ਆਖਦੇ ਨਾ ਵੀ ਫਰੀਦਾ ਖਿੰਤੜ ਮੇਖ ਅਗਲੀਆਂ ਜਿੰਦ ਨਕਾਈ ਮੇਖ, ਵਾਰੀ ਆਪੋ ਆਪਣੀ ਚੱਲੇ ਮਸਾਇਕ ਸੇਖ। ਕੋਈ ਚੀਜ਼ ਟੁੱਟ ਜੇ ਤੁਸੀਂ ਮੇਖਾਂ ਲਾ ਕੇ ਉਹਨੂੰ ਜੋੜ ਲਓਗੇ, ਪਰ ਜਦੋਂ ਸਰੀਰ ਤੋਂ ਜਿੰਦ ਅਲੱਗ ਹੋ ਗਈ ਉਹਨੂੰ ਜੋੜਨ ਦਾ ਕੋਈ ਤਰੀਕਾ ਨਹੀਂ ਸੰਸਾਰ ਦੇ ਅੰਦਰ। ਤੇ ਆਪਣੀ ਆਪਣੀ ਵਾਰੀ ਅਨੁਸਾਰ ਸਾਰੇ ਚਲੇ ਜਾਣਗੇ, ਜਦੋਂ ਜਦੋਂ ਵਾਰੀ ਆ ਗਈ, ਜਦੋਂ ਦਾ ਹੁਕਮ ਆ ਗਿਆ। ਤੇ ਉਹ ਸ਼ਬਦ ਵਰਤਿਆ ਜਾਂਦਾ ਸੀ, ਇਸੇ ਲਈ ਸ਼ਬਦ ਵਰਤਿਆ ਜਾਂਦਾ। ਚਲੋ ਮਨੁੱਖ ਬਹੁਤਾ ਨੂੰ ਧਿਆਨ 'ਚ ਨਹੀਂ ਰੱਖਦਾ, ਪਰ ਇਸੇ ਲਈ ਵਰਤਿਆ ਜਾਂਦਾ ਸੀ ਵੀ ਭਲਿਓ ਸਭ ਝੂਠ ਹੈ, ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਸੱਚ ਹੈ ਤੇ ਉਹਦਾ ਨਾਮ ਹੀ ਥਿਰ ਰਹਿਣ ਵਾਲਾ ਹੈ, ਬਾਕੀ ਸਭ ਨੇ ਬਿਨਸ ਜਾਣਾ ਹੈ, ਬਾਕੀ ਸਭ ਨੇ ਖੇਹ ਤੇ ਮਿੱਟੀ ਹੋ ਜਾਣਾ ਹੈ। ਇਸ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ, ਸੋਚ ਕੇ ਦੇਖ ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣ ਹਾਰ। ਕਿੰਦੇ ਨਾਲ ਮਿੱਤਰਤਾ ਪਾਏਗਾ? ਜਗਤ ਦੇ ਵਿੱਚ ਜਿਸ ਨਾਲ ਮਰਜ਼ੀ ਮਿੱਤਰਤਾ ਪਾ ਲੈ, ਪਰ ਜਗਤ ਨੇ ਬਿਨਸਣਾ ਤੇ ਖਤਮ ਹੋਣਾ ਹੈ। ਸਭ ਜਗ ਚੱਲਣ ਹਾਰ, ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੇ ਪੂਰ। ਸਾਹਿਬ ਕਹਿੰਦੇ ਸੰਸਾਰ ਦੀ ਮੋਹ ਮਾਇਆ ਇਹਨੂੰ ਮਿੱਠੀ ਲੱਗਦੀ ਹੈ, ਸ਼ਹਿਦ ਵਾਂਗੂ ਮਿੱਠੀ ਲੱਗਦੀ ਹੈ, ਤੇ ਉਸ ਮਿਠਾਸ ਦੇ ਵਿੱਚ ਡੁੱਬਿਆ ਹੋਇਆ ਪੂਰੀ ਤਰ੍ਹਾਂ, ਪਰ ਹੈ ਕੂੜ। ਸੰਸਾਰ ਦੀ ਮੋਹ ਮਾਇਆ ਮਿੱਠੀ ਬਹੁਤ ਹੈ ਨਾ, ਚੰਗੀ ਬੜੀ ਲੱਗਦੀ, ਇਸ ਲਈ ਚਿਮੜਦਾ ਮਨੁੱਖ ਉਹਨੂੰ, ਭੱਜ ਕੇ ਪੈਂਦਾ ਹੈ। ਧਨ ਦੌਲਤ ਪਦਾਰਥ ਚੰਗੇ ਲੱਗਦੇ ਨੇ, ਮਿੱਠੇ ਲੱਗਦੇ ਨੇ। ਸਾਹਿਬ ਕਹਿੰਦੇ ਹੈ ਕੂੜ। ਇਹ ਰਸ ਜਿਹੜਾ ਹੈ ਨਾ ਧਨ ਪਦਾਰਥਾਂ ਦਾ, ਸੰਸਾਰ ਦੀ ਮੋਹ ਮਾਇਆ ਦਾ, ਇਹ ਰਸ ਹੈ, ਪਰ ਮਿੱਠਾ ਰਸ ਹੈ, ਪਰ ਹੈ ਕੂੜ ਦਾ।
ਕੂੜ ਮਿੱਠਾ ਕੂੜ ਮਾਖਿਓ, ਕੂੜ ਡੋਬੇ ਪੂਰ, ਨਾਨਕ ਵਖਾਣੈ ਬੇਨਤੀ ਤੁਧ ਬਾਝੋਂ ਕੂੜੋ ਕੂੜ। ਨਾਨਕ ਦਾਸ ਜੀ ਬੇਨਤੀ ਕਰਦੇ ਨੇ ਵੀ ਸਾਹਿਬ ਜੀ ਤੇਰੇ ਤੋਂ ਬਗੈਰ ਸਭ ਕੂੜ ਹੀ ਕੂੜ ਹੈ, ਝੂਠ ਹੀ ਝੂਠ ਹੈ। ਪੂਰਾ ਤੁਸੀਂ ਸ਼ਬਦ ਪੜ੍ਹਿਓ, ਕੂੜ ਰਾਜਾ ਕੂੜ ਪਰਜਾ, ਸਭ ਦੱਸਿਆ ਹੋਇਆ। ਸਾਹਿਬ ਕਹਿੰਦੇ ਸਭ ਝੂਠ ਹੈ। ਜਗਤ ਦੇ ਅੰਦਰ ਮਨੁੱਖ ਜੋ ਕੁਝ ਵੀ ਹਾਸਲ ਕਰਕੇ ਬੈਠਾ ਏ, ਪ੍ਰਾਪਤ ਕਰਕੇ ਬੈਠਾ, ਸਭ ਕੁਝ ਝੂਠ ਹੈ ਤੇ ਕੂੜ ਹੈ, ਬਿਨਸ ਜਾਣਾ ਹੈ, ਖਤਮ ਹੋ ਜਾਣਾ ਹੈ। ਤੇ ਸਾਹਿਬ ਜੀ ਕਹਿੰਦੇ ਫਿਰ ਕਿੰਦੇ ਨਾਲ ਮਿੱਤਰਤਾ ਪਾਏਗਾ? ਇਸ ਲਈ ਨਾਮ ਤੋਂ ਬਗੈਰ ਕੋਈ ਪੱਕਾ ਸਾਥੀ ਨਹੀਂ ਬਣਦਾ, ਬੰਦਗੀ ਤੋਂ ਬਗੈਰ ਕੋਈ ਪੱਕਾ ਸਾਥੀ ਨਹੀਂ ਬਣਦਾ। ਬਾਕੀ ਜੋ ਵੀ ਅਸੀਂ ਸੰਸਾਰ 'ਚ ਕਿਸੇ ਨੂੰ ਸਾਥੀ ਬਣਾਉਂਦੇ, ਸਾਹਿਬ ਕਹਿੰਦੇ ਉਹ ਇੱਥੇ ਹੀ ਮੋਹ ਮਾਇਆ ਰਹਿ ਜਾਣੀ ਹੈ, ਟੁੱਟ ਜਾਣਾ ਹੈ। ਨੌਵੇਂ ਪਾਤਸ਼ਾਹ ਜੀ ਮਹਾਰਾਜ ਜੀ ਦੇ ਇੱਕ ਆਪਾਂ ਬਚਨ ਸਾਂਝਾ ਕਰਨਾ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ। ਸਾਹਿਬ ਜੀ ਕਹਿੰਦੇ ਸਾਧੋ ਰਚਨਾ ਰਾਮ ਬਣਾਈ। ਹੇ ਸਾਧੋ, ਇਹ ਸਾਰੀ ਰਚਨਾ ਪਰਮਾਤਮਾ ਨੇ ਬਣਾਈ ਹੈ। ਇੱਕ ਬਿਨਸੈ ਇੱਕ ਅਸਥਿਰ ਮਾਨੈ। ਇੱਕ ਬਿਨਸ ਗਿਆ, ਦੂਜਾ ਸਮਝਦਾ ਵੀ ਸ਼ਾਇਦ ਮੈਂ ਨਹੀਂ ਜਾਣਾ, ਸ਼ਾਇਦ ਸੰਸਾਰ ਤੋਂ ਕੂਚ ਨਹੀਂ ਕਰਨਾ। ਪਰ ਇਹ ਮੌਕਾ ਹਰ ਕਿਸੇ ਦੇ ਜੀਵਨ 'ਚ ਵਰਤਦਾ ਹੈ, ਹਰ ਕਿਸੇ ਦੇ ਜੀਵਨ 'ਚ ਆਉਂਦਾ ਹੈ। ਜਿਹਨੂੰ ਬਾਬਾ ਫਰੀਦ ਜੀ ਆਖਦੇ, ਆਪਾਂ ਬਚਨ ਸਾਂਝਾ ਕੀਤਾ, ਮਲਕ ਜੇ ਕੰਨੀ ਸੁਣੀਦਾ ਮੂੰਹ ਦਿਖਾਲੇ ਆਏ। ਜੇ ਅੱਜ ਅਸੀਂ ਸੁਣਦੇ ਪਏ ਹਾਂ ਵੀ ਫਲਾਣਾ ਚੜ੍ਹਾਈ ਕਰ ਗਿਆ, ਉਹ ਚੜ੍ਹਾਈ ਕਰ ਗਿਆ, ਪਰ ਸਾਹਿਬ ਕਹਿੰਦੇ ਅਈਓ ਮੌਤ ਤੂੰ ਵੀ ਆਪਣੇ ਨੇਤਰਾਂ ਨਾਲ ਇੱਕ ਦਿਨ ਜ਼ਰੂਰ ਦੇਖੇਗਾ। ਅੱਜ ਕੰਨਾਂ ਨਾਲ ਸੁਣ, ਮਲਕ ਜੇ ਕੰਨੀ ਸੁਣੀਦਾ, ਮਲਕ ਦਾ ਭਾਵ ਹੈ ਮੌਤ। ਜੇ ਅੱਜ ਅਸੀਂ ਕੰਨਾਂ ਨਾਲ ਸੁਣ ਰਹੇ ਹਾਂ ਤੇ ਸਾਹਿਬ ਕਹਿੰਦੇ ਇਹ ਤੇਰੇ ਨੇਤਰਾਂ ਨੇ ਵੀ ਦੇਖਣੀ ਹੈ ਇੱਕ ਦਿਨ, ਤੂੰ ਵੀ ਦੇਖੇਗਾ ਇਹਨੂੰ, ਤੂੰ ਵੀ ਇਹਨੂੰ ਦੇਖੇਗਾ। ਹੁਣ ਸਾਹਿਬ ਜੀ ਕਹਿੰਦੇ ਇੱਕ ਤਾਂ ਬਿਨਸ ਗਿਆ, ਦੂਜਾ ਸਮਝਦਾ ਵੀ ਸ਼ਾਇਦ ਮੈਂ ਥਿਰ ਰਵਾਂਗਾ, ਮਹਿਸੂਸ ਨਹੀਂ ਕਰਦਾ। ਇੱਕ ਬਿਨਸੈ ਇੱਕ ਅਸਥਿਰ ਮਾਨੈ ਅਚਰਜ ਨਾ ਲਖਿਓ ਜਾਈ। ਕਹਿੰਦੇ ਇਹ ਅਚਰਜ ਤਮਾਸ਼ੇ ਨੇ, ਇਹਨੂੰ ਬਿਆਨ ਨਹੀਂ ਕੀਤੇ ਜਾ ਸਕਦੇ। ਜੇ ਉਹਦਾ ਹੁਕਮ ਹੋ ਗਿਆ ਤੇ ਸਾਹਿਬ ਕਹਿੰਦੇ ਫਿਰ ਇੱਥੋਂ ਕੂਚ ਕਰਨਾ ਪਵੇਗਾ, ਇੱਥੋਂ ਜਾਣਾ ਪਵੇਗਾ। ਦੇਖੋ ਦੋ ਤਿੰਨ ਪੰਕਤੀਆਂ ਆਪਾਂ ਹੋਰ ਸਾਂਝੀਆਂ ਕਰਨੀਆਂ ਨੇ, ਮੈਂ ਇੱਕ ਬੇਨਤੀ ਕਰਦੇ ਹਾਂ।
ਜੀਵਨ ਦੇਣ ਵਾਲਾ ਵੀ ਪਰਮਾਤਮਾ ਹੈ ਤੇ ਜੀਵਨ ਨੂੰ ਖਤਮ ਕਰਨ ਵਾਲਾ, ਜੀਵਨ ਨੂੰ ਰੋਕਣ ਵਾਲਾ ਵੀ ਪਰਮਾਤਮਾ ਹੈ। ਸਾਡਾ ਜੀਵਨ ਜੇ ਚੱਲ ਰਿਹਾ ਹੈ, ਇਹਦੇ 'ਚ ਸਾਡਾ ਜ਼ੋਰ ਨਹੀਂ ਹੈ, ਇਹ ਸੱਚ ਹੈ। ਜੇ ਸਾਡਾ ਜੀਵਨ ਚੱਲ ਰਿਹਾ, ਸਾਡੇ ਮੁਖ ਚੋਂ ਨਿਕਲਿਆ ਹੋਇਆ ਇੱਕ ਸਵਾਸ ਵੀ ਉਹ ਸਾਡਾ ਜ਼ੋਰ ਨਹੀਂ ਹੈ। ਆਖਣ ਜ਼ੋਰ ਚੁੱਪੈ ਨਾ ਜ਼ੋਰ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ। ਸਾਡਾ ਜੀਵਨ ਬਸਰ ਕਰਨ 'ਚ ਵੀ ਸਾਡਾ ਜ਼ੋਰ ਨਹੀਂ ਹੈ ਤੇ ਮਰਨ ਵਿੱਚ ਵੀ ਸਾਡਾ ਜ਼ੋਰ ਨਹੀਂ ਹੈ, ਪਰਮਾਤਮਾ ਦਾ। ਅਸੀਂ ਜੀਵਨ ਬਸਰ ਕਰ ਰਹੇ ਹਾਂ, ਇਹਦੇ 'ਚ ਸਾਡਾ ਜ਼ੋਰ ਥੋੜ੍ਹੀ ਹੈ। ਉਹ ਸਵਾਸ ਦੇ ਰਿਹਾ ਤੇ ਅਸੀਂ ਜੀਵਨ ਬਸਰ ਕਰ ਰਹੇ ਹਾਂ, ਬਤੀਤ ਕਰ ਰਹੇ ਹਾਂ। ਜੋ ਨਾ ਦੇਵੇ ਸਵਾਸ ਤਾਂ ਫਿਰ ਨਹੀਂ ਬਸਰ ਹੋ ਸਕਦਾ ਜੀਵਨ, ਬਤੀਤ ਨਹੀਂ ਹੋ ਸਕਦਾ। ਕਿਸੇ ਵਿਦਵਾਨ ਨੇ ਆਖਿਆ ਵੀ Bhai Rajveer Singh ji ਲਿਖਦੇ ਨੇ ਵੀ ਕਿਸੇ ਮਨੁੱਖ ਨੇ ਜਾ ਕੇ ਗੁਲਾਬ ਦੇ ਫੁੱਲ ਕੋਲ ਜਾ ਕੇ ਉਹਨੂੰ ਪੱਟਣਾ ਚਾਹਿਆ, ਇੱਕ ਕੈਂਚੀ ਲੈ ਕੇ ਜਾਂ ਕੋਈ ਹਥਿਆਰ ਲੈ ਕੇ ਉਹਨੂੰ ਪੱਟਣਾ ਚਾਹਿਆ, ਤੇ ਫੁੱਲ ਆਖਦਾ ਵੀ ਤੂੰ ਮੈਨੂੰ ਕਿਉਂ ਪੱਟ ਰਿਹਾ, ਕਿਉਂ ਤੋੜ ਰਿਹਾ? ਕਹਿੰਦਾ ਤੇਰੇ ਲਈ ਖੁਸ਼ਬੂ ਬਹੁਤ ਪਿਆਰੀ ਹੈ, ਬਹੁਤ ਚੰਗੀ ਹੈ ਤੇ ਮੇਰੇ ਮਨ ਨੂੰ ਮੋਹ ਲੈ ਗਈ, ਮੇਰਾ ਜੀ ਕਰਦਾ ਵੀ ਮੈਂ ਤੈਨੂੰ ਪੱਟ ਕੇ ਲੈ ਜਾਵਾਂ, ਤੋੜ ਕੇ ਲੈ ਜਾਵਾਂ। ਕਹਿੰਦਾ ਮੈਂ ਇਹਦੇ ਚ ਮੇਰੀ ਥੋੜਾ ਜ਼ੋਰ ਹੈ, ਇਹਦੇ ਚ ਮੇਰੀ ਥੋੜਾ ਤਾਕਤ ਹੈ। ਜੇ ਮੈਂ ਹਾਂ ਤਾਂ ਮੈਂ ਇਸੇ ਟਾਹਣੀ ਕਰਕੇ ਹਾਂ, ਇਹ ਟਾਹਣੀ ਹੈ ਤਾਂ ਮੈਂ ਹਾਂ। ਜੇ ਤੂੰ ਮੈਨੂੰ ਲੈ ਵੀ ਗਿਆ ਪੱਟ ਕੇ, ਭਲਿਆ ਘੰਟੇ ਦੋ ਘੰਟੇ ਬਾਅਦ ਤੂੰ ਖੁਦ ਮੈਨੂੰ ਡਸਟਬਿਨ ਦੇ ਵਿੱਚ ਸੁੱਟ ਦੇਗਾ। ਮੈਂ ਮੂਲ ਨਾਲ ਜੁੜਿਆ ਹੋਇਆ ਤਾਂ ਸਾਰਿਆਂ ਨੂੰ ਖੁਸ਼ਬੂ ਦੇ ਰਿਹਾ, ਮੈਂ ਟਾਹਣੀ ਨਾਲ ਜੁੜਿਆ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਟਾਹਣੀ ਨੂੰ ਪੱਟ ਲੈਣਾ, ਟਾਹਣੀ ਨੂੰ ਤੋੜ ਲੈਣਾ। ਉਹ ਟਾਹਣੀ ਨੂੰ ਤੋੜਨ ਲੱਗਿਆ, ਉਹ ਕਹਿੰਦਾ ਭਲੇ ਮੈਨੂੰ ਕਿਉਂ ਤੋੜ ਰਿਹਾ? ਜੇ ਮੈਂ ਹਾਂ, ਜੇ ਮੈਂ ਸੰਸਾਰ ਵਿੱਚ ਆਇਆ, ਇਹਦੇ ਚ ਮੇਰਾ ਜ਼ੋਰ ਥੋੜੀ ਹੈ, ਆਹ ਤਣਾ ਕਰਕੇ ਆਇਆ ਮੈਂ, ਇਹ ਤਣ ਹੈ ਤੇ ਮੈਂ ਹਾਂ। ਉਹ ਕਹਿੰਦਾ ਫਿਰ ਕੀ ਹੋ ਗਿਆ, ਮੈਂ ਤਣਾ ਨੂੰ ਪੱਟ ਲੈਣਾ। ਉਹ ਤਣਾ ਨੂੰ ਪੱਟਣ ਲੱਗਿਆ, ਉਹ ਕਹਿੰਦਾ ਭਲਿਆ ਮੈਨੂੰ ਕਿਉਂ ਪੱਟ ਰਿਹਾ, ਇਹਦੇ ਚ ਵੀ ਮੇਰਾ ਜ਼ੋਰ ਨਹੀਂ ਹੈ।
ਮੇਰਾ ਆਪਣਾ ਕੋਈ ਜ਼ੋਰ ਨਹੀਂ ਹੈ, ਮੈਂ ਸਿਰਫ ਜੜ੍ਹਾਂ ਕਰਕੇ, ਜਿਹੜੀ ਅਦ੍ਰਿਸ਼ਟ ਜੜ੍ਹ ਹੈ ਨਾ ਧਰਤੀ ਵਿੱਚ, ਉਹਦੇ ਕਰਕੇ ਮੈਂ ਬਾਹਰ ਹਾਂ। ਉਹ ਹੈ ਤੇ ਮੇਰਾ ਵਜੂਦ ਹੈ, ਮੈਂ ਚੱਲ ਰਿਹਾ ਹਾਂ। ਜੇ ਨਾ ਹੁੰਦਾ ਤੇ ਮੇਰਾ ਵਜੂਦ ਕੋਈ ਨਹੀਂ ਸੀ। ਕਹਿੰਦਾ ਫਿਰ ਕੀ ਹੋ ਗਿਆ, ਮੈਂ ਤਣਾ ਨੂੰ ਪੱਟ ਜੜ੍ਹਾਂ ਨੂੰ ਪੱਟ ਲੈਣਾ ਹਾਂ। ਉਹ ਕਿਹੜੀ ਅਦ੍ਰਿਸ਼ਟ ਜੜ੍ਹਾਂ ਸੀ ਧਰਤੀ ਦੇ ਵਿੱਚ ਲੁਕਿਆ, ਉਹਨੂੰ ਪੱਟਣ ਲੱਗਿਆ। ਉਹ ਕਹਿੰਦਾ ਭਲਿਆ ਮੈਨੂੰ ਨਾ ਛੇੜ ਤੂੰ, ਮੈਨੂੰ ਕਿਉਂ ਪੱਟਣ ਲੱਗਿਆ? ਮੇਰਾ ਵਜੂਦ ਮੇਰੇ ਕਰਕੇ ਥੋੜੀ ਹੈ, ਮੇਰਾ ਜ਼ੋਰ ਥੋੜੀ ਹੈ, ਮੇਰਾ ਵਜੂਦ ਇਸ ਧਰਤੀ ਕਰਕੇ ਹੈ। ਇਹ ਧਰਤੀ ਹੈ ਤੇ ਮੈਂ ਸੰਸਾਰ ਵਿੱਚ ਪ੍ਰਗਟ ਹੋਇਆ ਨਾ, ਇਹ ਮਿੱਟੀ ਹੈ ਤੇ ਮੈਂ ਪ੍ਰਗਟ ਹੋਇਆ। ਕਹਿੰਦੇ ਫਿਰ ਉਹਨੇ ਮਿੱਟੀ ਨੂੰ ਪੱਟਣਾ ਸ਼ੁਰੂ ਕੀਤਾ ਤੇ ਮਿੱਟੀ ਨੇ ਵੀ ਆਖਿਆ ਵੀ ਭਲਿਆ ਮੇਰਾ ਵਜੂਦ ਨਹੀਂ ਹੈ, ਮੇਰਾ ਵਜੂਦ ਕੇਵਲ ਪਾਣੀ ਕਰਕੇ ਹੈ, ਪਾਣੀ ਦੀ ਸਤ੍ਹਾ ਉੱਤੇ ਮੈਂ ਟਿਕਿਆ ਹੋਇਆ। ਤੇ ਉਹਨੇ ਪਾਣੀ ਨੂੰ ਪੁੱਛਿਆ, ਪਾਣੀ ਆਖਦਾ ਮੇਰਾ ਵੀ ਵਜੂਦ ਨਹੀਂ ਹੈ, ਇਹ ਸੂਰਜ ਦੀ ਕਿਰਨਾਂ ਕਰਕੇ ਵਜੂਦ ਹੈ। ਸੂਰਜ ਨੂੰ ਪੁੱਛਿਆ ਗਿਆ, ਸੂਰਜ ਕਹਿੰਦਾ ਮੇਰਾ ਵੀ ਇਹ ਵਜੂਦ ਨਹੀਂ ਹੈ, ਇਹਦੇ ਪਿੱਛੇ ਹੋਰ ਸੂਰਜ ਨੇ ਕਈ, ਇੱਕ ਸੂਰਜ ਥੋੜੀ ਹੈ। ਕੇਤੇ ਇੰਦ ਚੰਦ ਸੂਰ ਕੇਤੇ, ਕਿੰਨੇ ਕੇਤੇ ਮੰਡਲ ਨੇ, ਕਿੰਨੇ ਸੂਰਜ ਨੇ ਤੇ ਕਿੰਨੇ ਚੰਦਰਮਾ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪਹਿਲਾਂ ਹੀ ਆਖ ਦਿੱਤਾ। ਜਦੋਂ ਮਹਾ ਸੂਰਜ ਨੂੰ ਪੁੱਛਿਆ ਗਿਆ ਵੀ ਭਲਿਆ, ਤੇ ਉਹ ਕਹਿੰਦਾ ਮੇਰਾ ਵੀ ਕੋਈ ਵਜੂਦ ਨਹੀਂ ਹੈ, ਮੈਨੂੰ ਵੀ ਰੂਪ ਦੇਣ ਵਾਲਾ ਇੱਕ ਅਰੂਪ ਹੈ ਜਿਹਦਾ ਕੋਈ ਰੂਪ ਨਹੀਂ ਹੈ, ਉਹਨੂੰ ਪਰਮਾਤਮਾ ਆਖਿਆ ਜਾਂਦਾ ਹੈ। ਇਹ ਪਰਮਾਤਮਾ ਕਰਕੇ ਹੀ ਸਾਰਿਆਂ ਦੇ ਜੀਵਨ ਚੱਲ ਰਹੇ ਨੇ, ਪਰਮਾਤਮਾ ਕਰਕੇ ਹੀ ਸਾਰੀ ਸ੍ਰਿਸ਼ਟੀ ਦਾ ਜਿਹੜਾ ਪੱਖ ਚੱਲ ਰਿਹਾ ਹੈ। ਜੇ ਸਾਡੇ ਜੀਵਨ ਦੇ ਵਿੱਚ ਵੀ ਸਵਾਸ ਚੱਲ ਰਿਹਾ ਹੈ ਤੇ ਸਾਡਾ ਜ਼ੋਰ ਥੋੜੀ ਹੈ, ਇਹਦੇ ਪਿੱਛੇ ਕੌਣ ਹੈ? ਸਾਡਾ ਵਜੂਦ ਕੌਣ ਹੈ? ਸਾਡਾ ਵਜੂਦ ਸੰਸਾਰ ਵਿੱਚ ਥੋੜੀ ਹੈ ਕੋਈ, ਸਾਡਾ ਵਜੂਦ ਇਸ ਜਗਤ ਵਿੱਚ ਥੋੜਾ ਹੈ ਕੋਈ। ਸਾਡਾ ਵਜੂਦ ਜਿਹੜਾ ਏ ਉਹ ਕੋਈ ਸਾਕ ਸੰਬੰਧੀਆਂ ਵਿੱਚ ਥੋੜੀ ਹੈ। ਸਾਡਾ ਵਜੂਦ ਕੇਵਲ ਪਰਮਾਤਮਾ ਹੈ, ਉਹ ਸੱਚਾ ਹੈ ਜਿਹੜਾ ਸਾਨੂੰ ਜੀਵਨ ਦੇ ਰਿਹਾ ਹੈ ਤੇ ਜਿਹਨੇ ਸਾਨੂੰ ਜੀਵਨ ਬਖਸ਼ਿਆ ਹੈ, ਜਿਹੜਾ ਸਾਨੂੰ ਤੋਰ ਰਿਹਾ ਹੈ। ਇਸ ਲਈ ਸਾਡੇ ਜੀਵਨ ਨੂੰ ਬਸਰ ਕਰਨ ਦੇ ਵਿੱਚ ਵੀ ਸਾਡਾ ਜ਼ੋਰ ਨਹੀਂ ਹੈ, ਰਤਾ ਮਾਤਰ ਵੀ ਜ਼ੋਰ ਨਹੀਂ ਹੈ, ਸਿਰਫ ਪਰਮਾਤਮਾ ਦੇ ਅੱਗੇ ਜ਼ੋਰ ਹੈ, ਪਰਮਾਤਮਾ ਦੇ ਕੋਲ ਜ਼ੋਰ ਹੈ। ਉਹ ਚਲਾ ਰਿਹਾ ਤੇ ਅਸੀਂ ਚੱਲ ਰਹੇ ਹਾਂ, ਜੀਵਨ ਨੂੰ ਬਸਰ ਤੇ ਬਤੀਤ ਕਰ ਰਹੇ ਹਾਂ। ਤੁਸੀਂ ਪੜ੍ਹਦੇ ਹੋ ਨਾ, ਭੈ ਵਿੱਚ ਪਵਨ ਵਹਿ ਸਦਵਾਉ, ਭੈ ਵਿੱਚ ਚੱਲੈ ਲਖ ਦਰਿਆਉ, ਭੈ ਵਿੱਚ ਅਗਨ ਕਢੈ ਵੇਗਾ, ਭੈ ਵਿੱਚ ਧਰਤੀ ਦੱਬੀ ਭਾਰ। ਉਹਦੇ ਹੁਕਮ 'ਚ ਹੀ ਹੈ ਨਾ, ਉਹੀ ਤਾਂ ਚਲਾ ਰਹੇ।
ਇਹ ਪਵਨ, ਹਵਾ, ਪਾਣੀ ਉਹਦੇ ਹੁਕਮ 'ਚ, ਉਹਦੇ ਕਰਕੇ ਇਹਨਾਂ ਦਾ ਵਜੂਦ ਹੈ, ਉਹਨਾਂ ਕਰਕੇ ਚੱਲ ਰਹੇ ਨੇ। ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦਵਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ। ਉਹਦੇ ਹੁਕਮ 'ਚ ਹੈ, ਉਹਦੇ ਕਰਕੇ ਚੱਲ ਰਹੀ ਹੈ। ਮੈਂ ਸਮਝਦਾ ਸ੍ਰਿਸ਼ਟੀ ਦਾ ਕਣ ਕਣ ਵੀ ਜਿਹੜਾ ਹੈ ਨਾ, ਉਹਦਾ ਆਪਣਾ ਜ਼ੋਰ ਨਹੀਂ ਹੈ, ਉਹ ਪਰਮਾਤਮਾ ਦਾ ਜ਼ੋਰ ਹੈ। ਉਹ ਸੱਚੇ ਦਾਤਾਰ ਅਕਾਲ ਪੁਰਖ ਦਾ ਜ਼ੋਰ ਹੈ। ਕਹੋ ਕਰੋੜੀ ਚਲਤ ਨਾ ਅੰਤ, ਸਾਡਾ ਜ਼ੋਰ ਨਹੀਂ। ਕਿੰਨੇ ਹੀ ਕਰੋੜਾਂ ਜੀ ਜੰਤ ਵਸਦੇ ਨੇ, ਸਿਰਫ ਤੇ ਸਿਰਫ ਪਰਮਾਤਮਾ ਕਰਕੇ ਹੀ ਉਹ ਜੀਵਨ ਨੂੰ ਬਸਰ ਤੇ ਬਤੀਤ ਕਰਦੇ ਨੇ। ਇਸ ਲਈ ਜੀਵਨ ਵੀ ਉਹ ਬਖਸ਼ਣ ਵਾਲਾ ਹੈ ਤੇ ਜੀਵਨ ਦੀ ਸਥਰਾ ਨੂੰ ਰੋਕਣ ਵਾਲਾ ਵੀ ਉਹ ਪਰਮਾਤਮਾ ਆਪ ਹੈ, ਜਿਹਨੂੰ ਗੁਰਬਾਣੀ ਨੇ ਦੋ ਰਸਤੇ ਆਖਿਆ ਹੈ ਵੀ ਦੋ ਰਾਹ ਚਲਾਏ ਨੇ। ਸਾਹਿਬ ਜੀ ਕਹਿੰਦੇ, ਸਾਧੋ ਰਚਨਾ ਰਾਮ ਬਣਾਈ, ਇੱਕ ਬਿਨਸੈ ਇੱਕ ਅਸਥਿਰ ਮਾਨੈ, ਅਚਰਜ ਲਖਿਓ ਨਾ ਜਾਈ, ਕਾਮ ਕ੍ਰੋਧ ਮੋਹ ਬਸਿਓ ਹਰ ਮੂਰਤ ਬਿਸਰਾਈ। ਸਾਹਿਬ ਜੀ ਕਹਿੰਦੇ ਕਾਮ ਕ੍ਰੋਧ ਦੇ ਵਿੱਚ ਮੋਹ ਚ ਇੰਨਾ ਫਸ ਗਿਆ ਜਿੰਦੇ ਕਰਕੇ ਪਰਮਾਤਮਾ ਦੇ ਨਾਮ ਨੂੰ ਇਹ ਭੁੱਲ ਕੇ ਬੈਠਾ ਹੈ, ਪਰਮਾਤਮਾ ਦੀ ਯਾਦ ਨੂੰ ਭੁੱਲ ਕੇ ਬੈਠਾ ਹੈ, ਵਿਸਾਰ ਕੇ ਬੈਠਾ ਹੈ। ਝੂਠਾ ਤਨ ਸਾਚਾ ਕਰ ਮਾਨਿਓ, ਜਿਉ ਸੁਪਨੈ ਰੇ ਨਾਈ। ਇਹ ਝੂਠਾ ਤਨ ਹੈ, ਪਰ ਇਹਨੂੰ ਮਨੁੱਖ ਸੱਚਾ ਕਰਕੇ ਮੰਨੀ ਬੈਠਾ ਏ। ਚਲੋ ਤਨ ਦਾ ਖਿਆਲ ਰੱਖਣਾ ਸਾਡਾ ਫਰਜ਼ ਹੈ, ਪਰ ਇਹਨੂੰ ਸੱਚ ਨਾ ਸਮਝਿਓ, ਇਹਨੂੰ ਇਹ ਨਾ ਸਮਝਿਓ ਵੀ ਇਹ ਵੀ ਥਿਰ ਰਹੇਗਾ, ਇਹ ਸਾਡਾ ਜੀਵਨ ਥਿਰ ਰਹੇਗਾ। ਨਹੀਂ, ਇਹਨੇ ਬਿਨਸ ਜਾਣਾ, ਇਹਨੇ ਮਿੱਟੀ ਹੋ ਜਾਣਾ। ਮਾਫ ਕਰਿਓ, ਉਹ ਸਮਾਂ ਵਰਤ ਜਾਣਾ ਹੈ ਜਦੋਂ ਇਸੇ ਸਰੀਰ ਨੂੰ ਭਾਂਡੇ 'ਚ ਪਾ ਕੇ ਪਾਣੀ 'ਚ ਰੋੜ ਦਿੱਤਾ ਜਾਣਾ, ਬਸ ਉਦੋਂ ਖੇਡ ਖਤਮ ਹੋ ਜਾਣੀ ਹੈ। ਝੂਠਾ ਤਨ ਸਾਚਾ ਕਰ ਮਨ, ਜਿਉ ਸੁਪਨੈ ਰੇ ਨਾਈ, ਜੋ ਉਪਜੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਈ। ਬਾਦਰ ਦਾ ਭਾਵ ਹੈ ਬੱਦਲ। ਬੱਦਲ ਦੀ ਛਾਂ ਥਿਰ ਨਹੀਂ ਰਹਿੰਦੀ, ਕਦੇ ਟਿਕੀ ਨਹੀਂ ਰਹਿੰਦੀ। ਉਸੇ ਤਰ੍ਹਾਂ ਜੋ ਕੁਝ ਵੀ ਦੇਖ ਰਹੇ ਹਾਂ, ਜੋ ਉਪਜਦਾ ਹੈ ਉਹ ਬਿਨਸਦਾ ਵੀ ਹੈ, ਉਹ ਖਤਮ ਵੀ ਹੁੰਦਾ ਹੈ, ਉਹ ਦੂਰ ਵੀ ਹੁੰਦਾ ਹੈ। ਜਨ ਨਾਨਕ ਜਗ ਮਿੱਥਿਆ ਜਾਣਿਓ, ਰਹਿਓ ਰਾਮ ਸ਼ਰਨਾਈ। ਆਪਾਂ ਕੱਲ ਵੀ ਬੇਨਤੀ ਕੀਤੀ, ਜਿਨ੍ਹਾਂ ਨੂੰ ਮੌਤ ਯਾਦ, ਉਹਨਾਂ ਨੂੰ ਰੱਬ ਵੀ ਯਾਦ ਹੈ।